ਵਕਫ ਸੋਧ ਬਿੱਲ 2024 ਨਾਲ ਸੰਬੰਧਿਤ ਸਾਂਝੀ ਸੰਸਦੀ ਕਮੇਟੀ ਨੇ ਜਨਤਾ, ਗੈਰ ਸਰਕਾਰੀ ਸੰਗਠਨਾਂ, ਮਾਹਰਾਂ, ਹਿੱਤਧਾਰਕਾਂ ਅਤੇ ਸੰਸਥਾਨਾਂ ਤੋਂ ਵਿਚਾਰ ਅਤੇ ਸੁਝਾਅ ਮੰਗੇ ਨੇ। ਲੋਕ ਸਭਾ ਸਕੱਤਰੇਤ ਨੇ ਇਸ ਬਾਰੇ ਇੱਕ ਪ੍ਰੈਸ ਬਿਆਨ ਜਾਰੀ ਕੀਤਾ ਹੈ, ਜਿਸ ਵਿੱਚ ਕਿਹਾ ਗਿਆ ਹੈ ਕਿ ਜਿਹੜੇ ਵਿਅਕਤੀ ਕਮੇਟੀ ਨੂੰ ਲਿਖਤ ਸੁਝਾਅ ਭੇਜਣਾ ਚਾਹੁੰਦੇ ਨੇ, ਉਹ ਉਹਨਾਂ ਦੀਆਂ ਦੋ ਕਾਪੀਆਂ ਹਿੰਦੀ ਅਤੇ ਪੰਜਾਬੀ 'ਚ ਭੇਜ ਸਕਦੇ ਨੇ। ਇਹ ਸੁਝਾਅ ਪ੍ਰੈਸ ਬਿਆਨ ਦੇ ਪ੍ਰਕਾਸ਼ਨ ਦੀ ਤਰੀਕ ਤੋਂ 15 ਦਿਨ ਦੇ ਅੰਦਰ ਪਹੁੰਚ ਜਾਣੇ ਚਾਹੀਦੇ ਨੇ। ਕਮੇਟੀ ਨੂੰ ਭੇਜੇ ਗਏ ਮੰਗ ਪੱਤਰ ਅਤੇ ਸੁਝਾਅ ਕਮੇਟੀ ਦੇ ਰਿਕਾਰਡ ਦਾ ਹਿੱਸਾ ਹੋਣਗੇ ਅਤੇ ਉਹਨਾਂ ਨੂੰ ਗੁਪਤ ਅਤੇ ਕਮੇਟੀ ਦੀ ਸੰਪਤੀ ਸਮਝਿਆ ਜਾਵੇਗਾ। ਕਮੇਟੀ ਦੇ ਸਾਹਮਣੇ ਪੇਸ਼ ਹੋਣ ਦੇ ਇੱਛੁਕ ਵਿਅਕਤੀਆਂ ਨੂੰ ਮੰਗ ਪੱਤਰ ਭੇਜਣ ਤੋਂ ਇਲਾਵਾ ਵਿਸ਼ੇਸ਼ ਤੌਰ ਤੇ ਅਪੀਲ ਵੀ ਕਰਨੀ ਪਏਗੀ, ਪਰ ਇਸ ਬਾਰੇ ਕਮੇਟੀ ਦਾ ਫੈਸਲਾ ਅੰਤਿਮ ਹੋਵੇਗਾ। ਵਕਫ ਸੋਧ ਬਿੱਲ 2024 ਦਾ ਖਰੜਾ ਹਿੰਦੀ ਅਤੇ ਪੰਜਾਬੀ 'ਚ ਲੋਕ ਸਭਾ ਦੀ ਵੈਬਸਾਈਟ ਤੇ ਉਪਲਬਧ ਹੈ। ਇਹ ਬਿੱਲ ਬਜਟ ਸੈਸ਼ਨ ਦੌਰਾਨ ਲੋਕ ਸਭਾ 'ਚ ਪੇਸ਼ ਕੀਤਾ ਗਿਆ ਸੀ।